ਪੰਜਾਬੀ ਗਾਇਕ Sidhumoosewala ਤੇ ਬਣੀ documentary ਤੇ ਛਿੜਿਆ ਵਿਵਾਦ, ਪਰਿਵਾਰ ਨੇ ਚੈਨਲ ਨੂੰ ਭੇਜਿਆ ਲੀਗਲ ਨੋਟਿਸ। ਮੁੰਬਈ ਦੇ ਵਿੱਚ ਹੋ ਰਹੀ ਸਕਰੀਨਿੰਗ ਨੂੰ ਰੋਕਣ ਦੀ ਹੋਈ ਮੰਗ। ਮਰਹੂਮ ਪੰਜਾਬੀ ਗਾਇਕ Sidhumoosewala ਤੇ ਬਣੀ ਇੱਕ documentary ਕਾਫੀ ਵਿਵਾਦ ਖੜਾ ਕਰ ਰਹੀ ਹੈ। ਇਸ documentary ਦੀ ਸਕਰੀਨਿੰਗ ਨੂੰ ਰੋਕਣ ਦੇ ਲਈ Sidhumoosewala ਦੇ ਪਿਤਾ ਸਰਦਾਰ Balkaur Singh ਨੇ ਫਿਲਮ ਦੀ ਟੀਮ ਨੂੰ ਨੋਟਿਸ ਜਾਰੀ ਕੀਤਾ ਹੈ ਕਿ ਫਿਲਮ ਦੀ ਸਕਰੀਨਿੰਗ ਜੋ ਹੈ ਉਹ ਨਾ ਹੋਵੇ। 11 ਜੂਨ ਨੂੰ ਇਹ documentary ਦੀ ਸਕਰੀਨਿੰਗ ਹੋਣੀ ਸੀ, ਜਿਸ ਦੇ ਚੱਲਦਿਆਂ ਰੋਕਣ ਦੀ ਮੰਗ ਕੀਤੀ ਗਈ ਹੈ। Moosewala ਦੇ ਪਿਤਾ ਐਕਸ਼ਨ ਲੈਣ ਦੀ ਤਿਆਰੀ 'ਚ ਨੇ। ਪਿਤਾ Balkaur Singh ਨੇ ਚੈਨਲ ਦੇ ਵੱਲੋਂ ਬਣਾਈ ਗਈ ਦਸਤਾਵੇਜ਼ੀ ਤੇ ਸਖਤ ਇਤਰਾਜ਼ ਪ੍ਰਗਟ ਕਰਦੇ ਹੋਏ ਇੱਕ ਕਾਨੂੰਨੀ ਨੋਟਿਸ ਭੇਜਿਆ ਹੈ। ਤਾਂ ਇਸ ਦੇ ਨਾਲ ਹੀ ਉਹਨਾਂ ਨੇ ਮੁੰਬਈ ਪੁਲਿਸ ਅਤੇ ਜੂਹੂ ਪੁਲਿਸ ਦੇ ਡੀਜੀਪੀ ਨੂੰ ਇੱਕ ਪੱਤਰ ਲਿਖ ਕੇ 11 ਜੂਨ ਨੂੰ ਜੂਹੂ ਦੇ ਸੋਹੋ ਹਾਊਸ ਦੇ ਵਿੱਚ ਪ੍ਰਸਤਾਵਿਤ ਸਕਰੀਨਿੰਗ ਨੂੰ ਰੋਕਣ ਦੀ ਮੰਗ ਕੀਤੀ ਹੈ। ਤਾਂ ਜਾਣਕਾਰੀ ਅਨੁਸਾਰ Moosewala ਦੇ ਪਰਿਵਾਰ ਦੇ ਕਾਨੂੰਨੀ ਸਲਾਹਕਾਰ ਗੁਰਬਿੰਦਰ ਸਿੰਘ ਨੇ ਦਸਤਾਵੇਜ਼ੀ ਦੇ ਨਿਰਮਾਤਾ ਅਤੇ ਲੜੀ ਦੇ ਨਿਰਮਾਤਾ ਨੂੰ ਕਾਨੂੰਨੀ ਨੋਟਿਸ ਭੇਜਿਆ ਹੈ, ਜਿਸ ਦੇ ਵਿੱਚ ਪਿਤਾ Balkaur Singh ਨੇ ਦੋਸ਼ ਲਗਾਇਆ ਹੈ ਕਿ ਦਸਤਾਵੇਜ਼ ਦੇ ਵਿੱਚ Sidhumoosewala, ਉਸ ਦੀ ਨਿੱਜੀ ਜਾਣਕਾਰੀ ਅਤੇ ਕਤਲ ਦੀ ਜਾਂਚ ਦੇ ਨਾਲ ਸੰਬੰਧਿਤ ਅਣਪ੍ਰਕਾਸ਼ਿਤ ਸਮੱਗਰੀ, ਉਹ ਵੀ ਉਸਦੇ ਪਰਿਵਾਰ ਦੀ ਇਜਾਜ਼ਤ ਤੋਂ ਬਿਨਾਂ ਦਿਖਾਈ ਜਾ ਰਹੀ ਹੈ। ਉਹਨਾਂ ਨੇ ਇਸ ਨੂੰ ਨਾ ਸਿਰਫ ਗੈਰ ਕਾਨੂੰਨੀ ਸਗੋਂ ਮਾਨਸਿਕ ਤੌਰ ਤੇ ਦੁਖਦਾਈ ਅਤੇ ਭਾਰਤੀ ਕਾਨੂੰਨਾਂ ਦੀ ਉਲੰਘਣਾ ਇਸ ਨੂੰ ਦੱਸਿਆ ਹੈ। Balkaur Singh ਨੇ ਆਪਣੇ ਪੱਤਰ ਦੇ ਵਿੱਚ ਕਿਹਾ ਹੈ ਕਿ ਇਹ ਦਸਤਾਵੇਜ਼ੀ ਮੇਰੇ ਪੁੱਤਰ ਦੀ ਆਵਾਜ਼, ਤਸਵੀਰ ਅਤੇ ਕਹਾਣੀ ਦੀ ਗੈਰ ਕਾਨੂੰਨੀ ਵਰਤੋਂ ਕਰਦੀ ਹੈ, ਜਿਸ ਨਾਲ ਨਾ ਸਿਰਫ ਪਰਿਵਾਰ ਨੂੰ ਸਦਮਾ ਲੱਗੇਗਾ ਸਗੋਂ ਇਹ ਜਨਤਕ ਅਸ਼ਾਂਤੀ ਦਾ ਕਾਰਨ ਵੀ ਬਣ ਸਕਦੀ ਹੈ ਅਤੇ ਨਿਆਂਇਕ ਜਾਂਚ ਦੇ ਵਿੱਚ ਰੁਕਾਵਟ ਪਾ ਸਕਦੀ ਹੈ। ਉਹਨਾਂ ਪੁਲਿਸ ਨੂੰ ਇਸ ਅਣਅਧਿਕਾਰਤ ਪ੍ਰੋਗਰਾਮ ਨੂੰ ਰੋਕਣ ਅਤੇ ਪ੍ਰਬੰਧਕਾਂ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਦੀ ਬੇਨਤੀ ਕੀਤੀ ਹੈ। ਕਾਨੂੰਨੀ ਨੋਟਿਸ ਦੇ ਵਿੱਚ ਤਿੰਨ ਨੁਕਤਿਆਂ ਤੇ ਜ਼ੋਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਐਡਵੋਕੇਟ ਗੁਰਵਿੰਦਰ ਸਿੰਘ ਸੰਧੂ ਦੇ ਵੱਲੋਂ ਇਸ਼ਲੀਨ ਕੌਰ ਅਤੇ ਅੰਕੁਰ ਜੈਨ ਨੂੰ ਭੇਜੇ ਗਏ ਕਾਨੂੰਨੀ ਨੋਟਿਸ ਦੇ ਵਿੱਚ ਕੁਝ ਮੰਗਾਂ ਕੀਤੀਆਂ ਗਈਆਂ ਨੇ। ਇਹ ਮੰਗਾਂ ਨੇ ਕਿ ਦਸਤਾਵੇਜ਼ ਦੀ ਸਕਰੀਨਿੰਗ ਅਤੇ ਪ੍ਰਚਾਰ ਤੁਰੰਤ ਪ੍ਰਭਾਵ ਦੇ ਨਾਲ ਬੰਦ ਕਰ ਦਿੱਤਾ ਜਾਣਾ ਚਾਹੀਦਾ ਹੈ। Sidhumoosewala ਦੇ ਨਾਮ, ਤਸਵੀਰ, ਆਵਾਜ਼ ਅਤੇ ਕਹਾਣੀ ਦੀ ਵਰਤੋਂ ਬੰਦ ਹੋਣੀ ਚਾਹੀਦੀ ਹੈ। 24 ਘੰਟਿਆਂ ਦੇ ਅੰਦਰ ਜਨਤਕ ਮਾਫੀ ਮੰਗੀ ਜਾਣੀ ਚਾਹੀਦੀ ਹੈ। ਇਹ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਇਹ ਸ਼ਰਤਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਮੁਆਵਜ਼ਾ, ਅਪਰਾਧਿਕ ਮਾਮਲਾ ਅਤੇ ਸਟੇ ਆਰਡਰ ਸਮੇਤ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਚੈਨਲ ਦੇ ਵੱਲੋਂ ਭੇਜੇ ਗਏ ਸੱਦੇ ਦੇ ਵਿੱਚ ਇਸ ਦਸਤਾਵੇਜ਼ੀ ਨੂੰ Sidhumoosewala ਤੇ ਜਾਂਚ ਦਸਤਾਵੇਜ਼ੀ ਦੱਸਿਆ ਗਿਆ ਹੈ। ਕਿਹਾ ਗਿਆ ਹੈ ਕਿ ਇਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਪ੍ਰਮੁੱਖਤਾ ਦੇ ਨਾਲ ਸ਼ਾਮਲ ਕੀਤੀਆਂ ਗਈਆਂ ਨੇ। ਅਨਸੀਨ ਆਰਕਾਈਵ ਦੇ ਘੰਟੇ, ਭਾਵ Sidhumoosewala ਦੇ ਅਜਿਹੇ ਨਿੱਜੀ ਵੀਡੀਓਜ਼, ਰਿਕਾਰਡਿੰਗਸ ਜਾਂ ਫੁਟੇਜ ਜੋ ਪਹਿਲਾਂ ਕਦੇ ਵੀ ਜਨਤਕ ਨਹੀਂ ਕੀਤੇ ਗਏ ਸਨ। ਤਾਂ Balkaur Singh ਦਾ ਕਹਿਣਾ ਹੈ ਕਿ ਇਹਨਾਂ ਫੁਟੇਜਾਂ ਦਾ ਸਰੋਤ ਸਪਸ਼ਟ ਨਹੀਂ ਹੈ ਅਤੇ ਪਰਿਵਾਰ ਦੀ ਇਜਾਜ਼ਤ ਤੋਂ ਬਿਨਾਂ ਇਹਨਾਂ ਨੂੰ ਦਿਖਾਉਣਾ ਨਿੱਜਤਾ ਦੀ ਘੋਰ ਉਲੰਘਣਾ ਹੈ। ਸਿੱਧੂ ਦੇ ਦੋਸਤਾਂ ਅਤੇ ਸਹਿਯੋਗੀਆਂ ਤੱਕ ਵਿਸ਼ੇਸ਼ ਪਹੁੰਚ ਕੀਤੀ ਗਈ ਹੈ। ਇਹ ਦਾਅਵਾ ਕੀਤਾ ਗਿਆ ਹੈ ਕਿ documentary ਦੇ ਵਿੱਚ ਉਸ ਦੇ ਦੋਸਤਾਂ ਅਤੇ ਨਜ਼ਦੀਕੀ ਸਾਥੀਆਂ ਦੇ ਨਾਲ ਵਿਸ਼ੇਸ਼ ਇੰਟਰਵਿਊ ਵੀ ਸ਼ਾਮਿਲ ਨੇ। Balkaur Singh ਦੇ ਅਨੁਸਾਰ ਇਹਨਾਂ ਬਿਆਨਾਂ ਨੂੰ ਸੰਦਰਭ ਤੋਂ ਬਾਹਰ ਵਰਤਿਆ ਜਾ ਸਕਦਾ ਹੈ ਤੇ Moosewala ਦੀ ਤਸਵੀਰ ਨੂੰ ਵਿਗਾੜਨ ਦੀ ਕੋਸ਼ਿਸ਼ ਹੋ ਸਕਦੀ ਹੈ। ਇੱਕ ਅਜਿਹੇ ਕਤਲ ਦੀ ਉਤਪਤੀ ਦੀ ਜਾਂਚ ਕਰਦਾ ਹੈ ਜੋ ਅਜੇ ਤੱਕ ਅਣਸੁਲਝਿਆ ਹੈ, ਯਾਨੀ ਕਿ ਇਹ documentary ਸਿੱਧੂ Moosewala ਦੇ ਕਤਲ ਦੀ ਜੜ ਤੱਕ ਪਹੁੰਚਣ ਦਾ ਦਾਅਵਾ ਕਰਦੀ ਹੈ, ਜਦੋਂ ਕਿ ਇਹ ਕੇਸ ਅਜੇ ਵੀ ਅਦਾਲਤ ਦੇ ਵਿੱਚ ਵਿਚਾਰ ਅਧੀਨ ਹੈ। ਤਾਂ Balkaur Singh ਦਾ ਮੰਨਣਾ ਹੈ ਕਿ ਇਹ ਜਾਂਚ ਪ੍ਰਕਿਰਿਆ ਨੂੰ ਪ੍ਰਭਾਵਿਤ ਕਰ ਸਕਦਾ ਹੈ, ਕਿਉਂਕਿ ਇਸ ਦੇ ਵਿੱਚ ਬਹੁਤ ਸਾਰੇ ਗੈਰ ਪ੍ਰਮਾਣਿਤ ਤੱਥ ਅਤੇ ਅਟਕਲਾਂ ਸ਼ਾਮਲ ਕੀਤੀਆਂ ਗਈਆਂ ਨੇ। ਇਸ ਦਸਤਾਵੇਜ਼ੀ ਰਾਹੀਂ Moosewala ਦੇ ਕਤਲ ਨੂੰ ਸਨਸਨੀਖੇਜ਼ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ Balkaur Singh ਦਾ ਕਹਿਣਾ ਹੈ ਕਿ ਇਹ ਨਾ ਸਿਰਫ ਮ੍ਰਿਤਕ ਦੀ ਇੱਜ਼ਤ ਦੇ ਵਿਰੁੱਧ, ਸਗੋਂ ਪਰਿਵਾਰ ਨੂੰ ਮਾਨਸਿਕ ਸਦਮਾ ਵੀ ਪਹੁੰਚਾਉਂਦਾ ਹੈ। Sidhumoosewala ਦੇ ਪਿਤਾ Balkaur Singh ਨੇ 7 ਜੂਨ 2025 ਨੂੰ ਮੁੰਬਈ ਪੁਲਿਸ ਦੇ ਡੀਜੀਪੀ ਨੂੰ ਇੱਕ ਪੱਤਰ ਲਿਖਿਆ, ਜਿਸ ਦੇ ਵਿੱਚ 11 ਜੂਨ ਨੂੰ ਜੂਹੂ ਦੇ ਸੋਹੋ ਹਾਊਸ ਦੇ ਵਿੱਚ ਹੋਣ ਵਾਲੀ ਇੱਕ ਦਸਤਾਵੇਜ਼ੀ ਫਿਲਮ ਦੀ ਸਕਰੀਨਿੰਗ ਨੂੰ ਰੋਕਣ ਦੀ ਮੰਗ ਕੀਤੀ ਗਈ ਹੈ। ਤਾਂ Balkaur Singh ਦਾ ਕਹਿਣਾ ਹੈ ਕਿ ਚੈਨਲ ਦੇ ਵੱਲੋਂ ਬਣਾਈ ਜਾ ਰਹੀ ਇਸ ਦਸਤਾਵੇਜ਼ੀ ਦੇ ਵਿੱਚ ਉਹਨਾਂ ਦੇ ਪੁੱਤਰ ਦੀ ਨਿੱਜੀ ਜਾਣਕਾਰੀ ਅਤੇ ਕਤਲ ਦੇ ਨਾਲ ਸੰਬੰਧਿਤ ਸੰਵੇਦਨਸ਼ੀਲ ਵਿਸ਼ੇ ਬਿਨਾਂ ਇਜਾਜ਼ਤ ਤੋਂ ਦਿਖਾਏ ਗਏ ਨੇ। ਇਸ਼ਲੀਨ ਕੌਰ ਅਤੇ ਅੰਕੁਰ ਜੈਨ ਦੇ ਨਾਮ ਨਿਰਮਾਤਾਵਾਂ ਦੇ ਵਜੋਂ ਸਾਹਮਣੇ ਆਏ ਨੇ। ਉਹਨਾਂ ਦੋਸ਼ ਲਗਾਇਆ ਹੈ ਕਿ ਫਿਲਮ ਦੇ ਵਿੱਚ Sidhumoosewala ਦੀਆਂ ਅਣਪ੍ਰਕਾਸ਼ਿਤ ਤਸਵੀਰਾਂ, ਆਵਾਜ਼ ਅਤੇ ਨਿੱਜੀ ਜਾਣਕਾਰੀ ਦੀ ਗੈਰ ਕਾਨੂੰਨੀ ਵਰਤੋਂ ਕੀਤੀ ਗਈ ਹੈ। ਉਹ ਕਹਿੰਦੇ ਨੇ ਕਿ ਇਸ ਦੇ ਨਾਲ ਚੱਲ ਰਹੀ ਜਾਂਚ ਪ੍ਰਭਾਵਿਤ ਹੋ ਸਕਦੀ ਹੈ ਤੇ ਕਾਨੂੰਨ ਵਿਵਸਥਾ ਵੀ ਵਿਗੜ ਸਕਦੀ ਹੈ। ਤਾਂ Balkaur Singh ਨੇ ਪੁਲਿਸ ਤੋਂ ਇਸ ਪ੍ਰੋਗਰਾਮ ਨੂੰ ਤੁਰੰਤ ਬੰਦ ਕਰਨ ਅਤੇ ਪ੍ਰਬੰਧਕਾਂ ਦੇ ਵਿਰੁੱਧ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਤਾਂ ਉਹਨਾਂ ਨੇ ਨਿਰਮਾਤਾਵਾਂ ਵਿਰੁੱਧ ਸਿਵਲ ਅਤੇ ਕਾਨੂੰਨੀ ਕਾਰਵਾਈ ਦੀ ਵੀ ਚੇਤਾਵਨੀ ਦਿੱਤੀ ਹੈ। ਤਾਂ ਇਹ 11 ਜੂਨ ਨੂੰ documentary ਜੋ ਸੀ ਇਹ ਰਿਲੀਜ਼ ਹੋਣੀ ਸੀਗੀ ਤੇ ਇਸ ਨੂੰ ਜਿਹੜਾ ਹੈ ਇਸ ਦੀ ਸਕਰੀਨਿੰਗ ਹੋਣੀ ਸੀ, ਜਿਸ ਤੋਂ ਬਾਅਦ ਪਿਤਾ Balkaur Singh ਦੇ ਵੱਲੋਂ ਪਹਿਲਾਂ ਹੀ ਐਕਸ਼ਨ ਲੈ ਲਿਆ ਗਿਆ ਕਿ ਸਿੱਧੂ ਦੇ ਨਾਲ ਜੁੜੀ ਕੋਈ ਵੀ ਜਾਣਕਾਰੀ ਬਿਨਾਂ ਪਰਿਵਾਰ ਦੀ ਸਹਿਮਤੀ ਤੋਂ ਬਿਨਾਂ ਨਾ ਸਾਂਝੀ ਕੀਤੀ ਜਾਵੇ।